السلام علیکم، تسیں دیکھ رہے ہو Ashrif Voice channel تے اس ਚੈਨਲ ਤੇ ਸੱਜਣਾਂ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। اج تہاڈے ਵਾਸਤੇ ਹੋਲਾ ਮਹੱਲਾ ਦੀ اک ਵੀਡੀਓ ਲੈ ਕੇ ਹਾਜ਼ਰ ਹੋਏ ਆਂ ਤੇ ਮੈਂ ਤੇ ਦੇਖ ਕੇ ਹੈਰਾਨ ਹੋ ਗਿਆ। ਮੈਂ ਕਿਹਾ ਆਪਦੀ ਆਡੀਅੰਸ ਨਾਲ ਵੀ ਸ਼ੇਅਰ ਕੀਤਾ ਜਾਵੇ ਕਿ ਐਸੇ ਸਟੰਟ ਤਾਂ ਫਿਲਮਾਂ ਦੇ ਵਿੱਚ ਕਰਨ ਦੇਖਿਆ ਸੀ ਕਿ ਕਿਸ ਤਰ੍ਹਾਂ ਤਲਵਾਰ ਨੂੰ ਚਲਾਣਾ ਤੇ ਘੋੜੇ ਦੇ ਉੱਤੇ ਬਹਿ ਕੇ ਘੋੜ ਸਵਾਰੀ ਕਰਨਾ, ਛੋਟੇ ਛੋਟੇ ਬੱਚੇ ਵੀ, ਬੜਾ ਮਤਲਬ ਇਹ ਮਜ਼ਾ ਆਇਆ। ਤਹਾਨੂੰ ਵੀ ਮਜ਼ਾ ਆਏਗਾ ਇਹ ਵੀਡੀਓ ਦੇਖ ਕੇ। ਇਹ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਯਾਦ ਦੇ ਅੰਦਰ ਮਨਾਇਆ ਜਾਂਦਾ ਹੈ, ਜਿਨ੍ਹਾਂ ਨੇ 1701 ਹਿਜਰੀ ਦੇ ਅੰਦਰ ਹੋਲਾ ਮਹੱਲਾ ਸ਼ੁਰੂ ਕੀਤਾ ਸੀ। ਮਕਸਦ ਕੀ ਸੀ? ਸਿੱਖਾਂ ਦੇ ਅੰਦਰ ਜੰਗ ਦੀ ਹੌਸਲਾ ਉਹਨਾਂ ਦਾ ਬੁਲੰਦ ਕਰਨਾ, ਦਿਲ ਵੱਡਾ ਕਰਨਾ, ਹਿਰਦਾ, ਯਾਨੀ ਉਹਨਾਂ ਨੂੰ ਟ੍ਰੇਨਿੰਗ ਦੇਣੀ, ਜੰਗੀ ਮਹਾਰਤਾਂ ਸਿਖਾਣਾ, ਜੰਗ ਲੜਨਾ ਸਿਖਾਣਾ, ਇਹ ਸਾਰਾ ਮਕਸਦ ਸੀ। ਕਿਤੇ ਮੈਂ ਗਲਤ ਤੇ ਨਹੀਂ ਕਹਿ ਰਿਹਾ? ਅਗਰ ਕੋਈ ਮੈਂ ਗਲਤ ਕਹਿ ਰਿਹਾ ਤੇ ਕਮੈਂਟ ਬਾਕਸ ਦੇ ਅੰਦਰ ਆ ਕੇ ਦੱਸ ਦੇਣਾ, ਔਰ ਪਹਿਲੋਂ ਹੀ ਮੈਂ ਮਾਜ਼ਰਤ ਕਰਨਾ ਅਗਰ ਕੋਈ ਮੈਂ ਗਲਤ ਗੱਲ ਕਹਿ ਲਈ ਏ। ਮੇਰੀ ਇਨਫਾਰਮੇਸ਼ਨ ਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਵਾਸਤੇ 1701 ਹਿਜਰੀ ਈਸਵੀ ਦੇ ਅੰਦਰ, 1701 ਈਸਵੀ ਦੇ ਅੰਦਰ ਇਸ ਵਾਸਤੇ ਸ਼ੁਰੂ ਕੀਤਾ ਤਾਕਿ ਸਿੱਖਾਂ ਦੇ ਅੰਦਰ ਜੰਗ ਦਾ ਸ਼ੌਕ ਪੈਦਾ ਕੀਤਾ ਜਾਵੇ। ਤੇ ਇਹ ਵਿਸਾਖੀ ਦੇ ਇੱਕ ਦਿਨ ਤੋਂ ਬਾਅਦ ਇਹ ਮਨਾਣਾ ਸ਼ੁਰੂ ਕੀਤਾ ਜਾਂਦਾ ਹੈ। ਔਰ ਬਹੁਤ ਸਾਰਾ ਮਜ਼ਾ ਆਏਗਾ ਤੁਹਾਨੂੰ ਇਸ ਵੀਡੀਓ ਦੇ ਅੰਦਰ। ਜਲਦੀ ਨਾਲ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਅੱਛੀ ਲੱਗੇ, ਵੀਡੀਓ ਨੂੰ ਲਾਈਕ ਕਰ ਦਿਆ ਜੇ। ਚਲੋ ਹੁਣ ਕਰਨੇ ਆਂ ਵੀਡੀਓ ਸਟਾਰਟ।
ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਦਾ ਆਨੰਦ ਮਾਣੋਗੇ ਤੇ ਸ਼ੁਰੂ ਕਰਦੇ ਹਾਂ ਜੀ। ਦ੍ਰਿਸ਼ ਉਹ ਜਿਹੜਾ ਤੇ ਫੇਰ ਲੈ ਚੱਲਦਾ ਤੁਹਾਨੂੰ ਚਰਨ ਗੰਗਾ ਸਟੇਡੀਅਮ। ਇੱਥੇ ਵੀ ਨਾਲ ਨਾਲ ਬੈਠ ਕੇ ਵੀਡੀਓ ਵੇਖਿਆ ਜੇ। ਮਹੱਲਾ ਕਦੋਂ ਕੁ ਨਿਕਲਣਾ ਬਾਬਾ ਜੀ?
ਇਹ ਬਾਬਾ ਜੀ 11 ਵਜੇ ਦਾ ਟਾਈਮ ਆ ਤੇ 12 ਵਜੇ ਚਾਲਾ ਮਾਰ ਦੇਣਾ।
12 ਵਜੇ ਇੱਥੋਂ ਚਾਲਾ ਹੋ ਜਾਣਾ, ਠੀਕ ਹੈ। ਛਾਲ ਵੱਜੇਗੀ ਹੁਣ।
ਓ ਤੇਰੀ।
ਆਏ। ਹੁਣ ਤੁਹਾਨੂੰ ਪਹਿਲਾਂ ਮੈਂ ਲੈ ਕੇ ਚੱਲਦਾ ਗੁਰਦੁਆਰਾ ਸ਼ਹੀਦੀ ਬਾਗ, ਜਿੱਥੋਂ ਇਹ ਹੋਲਾ ਮਹੱਲਾ ਰਵਾਨਾ ਹੋਣਾ ਤੇ ਫੇਰ ਆਪਾਂ ਇੱਥੇ ਆਵਾਂਗੇ ਚਰਨ ਗੰਗਾ ਸਟੇਡੀਅਮ, ਸਾਰਾ ਪੈਂਡਾ ਤੈਅ ਕਰਕੇ। ਇਸ ਵਕਤ ਮੈਂ ਖੜ੍ਹਿਆ ਗੁਰਦੁਆਰਾ ਸ਼ਹੀਦੀ ਬਾਗ, ਜਿੱਥੋਂ ਕਿ ਮਹੱਲਾ ਰਵਾਨਾ ਹੋਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਤੁਹਾਨੂੰ ਮੈਂ ਵਿਖਾ ਦੇਣਾ, ਹਾਥੀਆਂ ਤੇ, ਊਠਾਂ ਤੇ, ਘੋੜਿਆਂ ਤੇ ਇੱਥੋਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਮਹੱਲਾ ਜਾਣਾ ਤੇ ਇੱਥੋਂ ਜਾ ਕੇ ਫਿਰ ਚਰਨ ਗੰਗਾ ਸਟੇਡੀਅਮ ਨਿਹੰਗ ਸਿੰਘਾਂ ਨੇ ਆਪਣੇ ਜੌਹਰ ਵਿਖਾਣੇ। ਉਹ ਸਾਹਮਣੇ ਕਿਲ੍ਹਾ ਆਨੰਦਗੜ੍ਹ ਤੇ ਆਪਾਂ ਇਸ ਪਾਸੇ ਆ ਜਾਣਾ ਹੁਣ ਗੁਰਦੁਆਰਾ ਸਾਹਿਬ ਦੇ। ਤੇ ਆਹ ਸਾਹਮਣੇ ਜਿੱਥੇ ਸੰਗਤ ਦੀ ਜ਼ਿਆਦਾ ਭੀੜ ਹੈ, ਤੁਹਾਨੂੰ ਪਤਾ ਹੀ ਹੈ, ਪਿਛਲੇ ਕਈ ਦਿਨਾਂ ਤੋਂ ਘੋਟੇ ਸ਼ਰਦਾਈਆਂ ਦੇ ਲੰਗਰ ਚੱਲਦੇ ਨੇ ਪਏ, ਰਗੜੇ ਲੱਗਦੇ ਨੇ ਪਏ ਸਰਬ ਲੋਹ ਦੀਆਂ ਦੇਗਾਂ ਦੇ ਵਿੱਚ। ਵੇਖਨੇ ਆਂ ਉਧਰ ਘੋੜਿਆਂ ਦੀ ਕਿਵੇਂ ਤਿਆਰੀ ਹੋ ਰਹੀ ਹੈ। ਤੇ ਆਹ ਮੇਰੇ ਵੀਰ ਲੈ ਕੇ ਆਉਣ ਲੱਗੇ ਨੇ ਜਲ।
ਯਾਰ, ਘੋੜਿਆਂ ਦੀ ਠੱਪ ਠੱਪ ਪਿਛਲੇ 5-6 ਦਿਨਾਂ ਤੋਂ ਐਂ ਲੱਗਦਾ ਪਿਆ ਜਿਵੇਂ ਪਿਛਲੀ ਕਿਸੇ ਉਸ ਸਮੇਂ 'ਚ ਚਲੇ ਗਏ ਹੁੰਦੇ ਆ ਕਿ ਕਿਤਾਬਾਂ ਤੋਂ ਪੜ੍ਹਦੇ ਪੜ੍ਹਦੇ ਕਿਤਾਬਾਂ ਦੇ ਵਿੱਚ ਜਿਵੇਂ ਛਾਲ ਹੀ ਬੰਦਾ ਮਾਰ ਦਿੰਦਾ ਕਿ ਲੈ ਟਾਈਮ ਟਰੈਵਲ ਕਰਕੇ ਆਪਾਂ ਉੱਥੇ ਹੀ ਆ ਗਏ ਆ। ਤੇ ਆਹ ਵੇਖੋ ਤੁਸੀਂ।
ਬਿਲਕੁਲ ਫੀਲਿੰਗ ਉਹੀ ਆ ਜਾਂਦੀ ਹੈ ਨਾ ਬੰਦੇ ਨੂੰ, ਪੁਰਾਣੀ ਫੀਲਿੰਗ ਘੋੜਿਆਂ ਨੂੰ ਦੇਖ ਕੇ।
ਬਾਟਾ ਫੇਰ ਆਪਾਂ ਚੱਕ ਲਿਆ, ਪਹਿਲਾਂ ਦੇਗਾਂ ਛਕਦੇ ਆ, ਨਾਲੇ ਸ਼ਰਦਾਈਆਂ। ਵੱਜ ਗਏ ਨੇ ਮਿੱਤਰੋ 9 ਤੇ ਬਾਬਾ ਜੀ ਆਂਹਦੇ ਵੀ ਇੱਥੋਂ ਮਹੱਲੇ ਦਾ ਟਾਈਮ ਹੈਗਾ 11 ਵਜੇ ਦਾ। ਉਹ ਇਮਾਰਤ ਗੁਰਦੁਆਰਾ ਸਾਹਿਬ ਦੀ ਤੇ ਆਪਾਂ ਪਿਛਲੇ ਪਾਸੇ ਆਏ ਆ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਆਹ ਵੇਖੋ, ਮਰੂਤੀ ਦੇ ਉੱਤੇ ਬਾਬਿਆਂ ਨੇ ਪੂਰਾ ਵੇਖੋ ਬਣਾਇਆ ਜਕੜਬੰਦ। ਸਤਿ ਸ੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਨੇ? ਠੀਕ ਹੈ, ਵਧੀਆ।
ਬਾਈ, ਤੇਰੀ ਵੀਡੀਓ ਦੇਖਦੇ ਆ।
ਸ਼ੁਕਰੀਆ ਵੀਰ। ਬੜਾ ਜੀ ਲੱਗਦਾ, ਇਸ ਨੂੰ ਕੈਂਪ ਕਹਿ ਦਿਆਂ ਮੈਂ, ਅੱਜ ਦੇ ਸ਼ਬਦਾਂ 'ਚ ਪੜਾਅ ਕਹਿ ਦਿਆਂ। ਸਿੰਘ ਸਾਹਿਬ ਬੈਠੇ ਨੇ ਵੇਖੋ, ਮੁੰਡੇ ਵੀ ਇੱਧਰ ਨਾਲ ਹੀ ਨੇ। ਤੇ ਆਹ ਘੋੜੇ ਨਿਸ਼ਾਨਚੀ ਸਿੰਘਾਂ ਦੇ ਤੇ ਆਹ ਘੋੜਾ ਬਾਬਾ ਜੋਗਾ ਸਿੰਘ ਜੀ ਦਾ। ਹੁਣ ਘੋੜੇ ਨੂੰ ਨੁਹਾ ਕੇ ਲਿਆਏ ਨੇ ਬਈ, ਤੇ ਹੁਣ ਇਹਦੀ ਤਿਆਰੀ ਹੋਣੀ ਪੂਰੀ। ਵੇਖੋ, ਕਿੱਥੋਂ ਆਈ ਸੰਗਤ ਹੈ?
ਫਤਿਹਗੜ੍ਹ ਸਾਹਿਬ ਤੋਂ ਹੀ, ਰਾਮਗੜ੍ਹ।
ਇਹ ਮੇਰੇ ਵੀਰ ਰਾਮਗੜ੍ਹ ਤੋਂ, ਫਤਿਹਗੜ੍ਹ ਸਾਹਿਬ ਤੋਂ ਆਏ ਨੇ ਇੱਥੇ। ਠੀਕ ਹੈ ਵੀਰ ਜੀ। ਉਧਰ ਵੇਖੋ, ਆਪ ਵੀ ਇਸ਼ਨਾਨ ਹੋ ਰਹੇ ਨੇ ਤੇ ਘੋੜਿਆਂ ਨੂੰ ਵੀ ਇਸ਼ਨਾਨ ਕਰਾਏ ਜਾ ਰਹੇ ਨਾਲ। ਹੈ ਕਿ ਨਹੀਂ ਜੰਗਲਾਂ ਵਾਲਾ ਕੰਮ? ਆਹ ਵੇਖ, ਹੈ ਲੈ, ਉਹ ਵੇਲਾ ਥਾਂ ਦਾ ਥੱਲਿਓਂ ਕੀ ਕਰ ਛੱਡਿਆ। ਇਹ ਤੇ ਹੁਣ ਸਿੰਘ ਹੀ ਸਮਝ ਸਕਦੇ ਨੇ ਵੀ ਕੀ ਕਹਿਣਾ ਚਾਹ ਰਿਹਾ ਘੋੜਾ। ਵਾਹਿਗੁਰੂ ਜੀ। ਵੇਖੋ। ਲੈ, ਇੱਧਰ ਤੇ ਮੈਂ ਨੇੜੇ ਹੀ ਆ ਗਿਆ ਸਾਂ, ਕਿਤੇ ਮਗਰੋਂ ਲੱਤ ਨਾ ਪੈ ਜਾਂਦੀ। ਘੋੜੇ ਨੱਪ ਰਹੇ ਨੇ ਬਈ। ਵੇਖ ਲਓ, ਘੁੰਗਰੂ ਛਣਕਣੇ ਬੰਨ੍ਹਣੇ ਸ਼ੁਰੂ ਹੋ ਗਏ ਨੇ। ਆਹ ਵੇਖੋ, ਕਰਦੇ ਨੇ ਪਏ ਬਾਬਾ ਜੀ ਤਿਆਰੀ ਪੂਰੀ। ਵੇਖੋ, ਇੱਧਰ ਆਹ ਸਿੰਘ ਲੱਗੇ ਨੇ ਨਾਲ ਬਈ। ਘੋੜੇ ਸਜੇ ਵੇਖਣੇ ਸੌਖੇ ਨਹੀਂ, ਸੇਵਾ ਵੇਖੋ ਕਿੰਨੀ ਕਠਿਨ ਆ ਭਾਈ, ਸਜਾ ਕੇ ਰੱਖਣੇ ਪੈਂਦੇ ਸਾਰੇ ਮੋਰਚੇ। ਲੈ ਵੀ ਵੇਖੋ, ਹੁੰਦੀਆਂ ਤਿਆਰੀਆਂ। ਕੋਈ ਰੇਸ਼ਮ ਦਾ, ਸਿਲਕ ਦਾ ਕੱਪੜਾ ਵੀ ਕੀ ਲਿਸ਼ਕੇਗਾ ਇਦੂੰ ਵੱਧ। ਸਿੰਘਾਂ ਨੇ ਕਰ ਕਰ ਕੇ ਤਿਆਰੀਆਂ, ਘੋੜੇ ਐਨ ਕੱਚ ਵਾਂਗੂ ਚਮਕਾ ਤੇ ਨੇ ਫੜ ਕੇ। ਵੇਖੋ, ਹੈ ਨੁੱਕਰਾ। ਇੱਧਰ ਨਾਲ ਹੀ ਬੈਠੇ ਹੁੰਦੇ ਨੇ ਬਾਬਾ ਜੋਗਾ ਸਿੰਘ ਜੀ, ਮੁਖੀ ਮਿਸਲ ਸ਼ਹੀਦਾਂ ਤਰਨਾ ਦਲ।
ਗੱਲ ਤੇ ਹੋਈ ਨਾ, ਕਾਫੀ ਕੀਤੀ ਹੋਈ ਹੈ।
ਲਓ ਜੀ, ਹੁਣ ਕਰੋ ਦਰਸ਼ਨ ਗੁਰਦੁਆਰਾ ਸ਼ਹੀਦੀ ਬਾਗ ਦੇ। ਥੋੜ੍ਹਾ ਜਿਹਾ ਉੱਤੇ ਆ ਗਏ ਆਪਾਂ ਬਰਾਂਡੇ ਤੇ, ਠੀਕ ਹੈ। ਉੱਥੋਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਹੋਲਾ ਮਹੱਲਾ ਨਿਕਲਣਾ ਆਰੰਭ ਹੋਣਾ ਤੇ ਇਸ ਪਾਸੇ ایس گیٹوں آ کے تے فیر جانا جی ایدھر۔ سامنے قلعہ آنند گڑھ تے ایس پاسے بازار والے پاسیوں تخت سری کیس گڑھ صاحب دے اگوں ہوندا ہویا سدھا چرن گنگا سٹیڈیم۔ ہن میں کوشش کردا اوس پاسے ਜਾ کے نا تہانوں ایدھر دا اک ویو وکھاؤنا، بڑا ودھیا لگے گا۔ چھوٹے جیہے بھجنگی دے سر تے ویکھو باز بیٹھا کیویں۔ ایہہ آ گئے آں آپاں قلعہ آنند گڑھ ਸਾਹਿਬ ਦੇ اُتے تے پرلے پاسے ویکھ رہے ہو تسیں گردوارہ شہیدی باغ۔ اوتھوں ہن محلہ روانہ ہوئے گا۔ لو جی، اوہ ویکھو جتھا اک، ایہہ لگدا بابے بدھی چندیے نیں۔ لو جی، چرن گنگا سٹیڈیم آپاں پہنچ گئے آں۔ بس ادھے پونے گھنٹے تک آہ میرے پچھے جیہڑا تہانوں ہرا ہرا گھاہ وکھائی دیندا نا، ایہہ تہانوں وکھائی نہیں دینا، کیونکہ اینیاں فوجاں ایتھے چڑھ کے آ جانیاں، گھوڑیاں دیاں پیڑاں ای چارے پاسے وکھائی دین گیاں۔ اس وار بدل دے وچ نہ کتے ہولا محلہ کھیڈنا پے جے۔ انگریز بھائی صاحب ویکھ لو، ٹیڈھے ہو ہو کے فوٹوآں کھچ رہے نیں بھائی۔ ویژول ای ایسے نیں بھائی، فوٹو کھچنی بن جاندی اے۔ لو جی، سنگھ وکھائیے تہانوں ہور اک۔ ویکھو جی رونقاں۔
روز۔ ہاں جی۔
کنے چر دا جی ایہہ؟ ہاں جی، 8 مہینیاں دی بیٹی اے۔ واہ، کی ناں رکھیا ایہدا؟ منہوج؟
منروز۔
منروز۔ واہ جی واہ، ٹھیک اے۔ ایہہ ہوندا وا وچار ومرش۔ ویکھ لے، ایڈی وڈی ڈانگ لے کے کھیڈاں کردا لگا ہوندا بھجنگی۔ ایدھر ویکھ لو کیمرہ مین کنے نیں شوٹ کرن والے۔
او واہ بھئی واہ، نکا جیہا فوجی۔
آ لے، آ لے، آ لے، ایہہ آ لے۔
ਵਾਹਿਗੁਰੂ ਸਤਿਨਾਮ। ਹੋਲੇ ਮਹੱਲੇ ਦੇ ਸ਼ੁਭ ਦਿਹਾੜੇ ਤੇ
ਜੈਕਾਰਾ ਲਾ ਦਿਓ اک واری۔ ਸਤਿ ਸ੍ਰੀ ਅਕਾਲ।
ਆਲੇ ਦੁਆਲੇ ਜਗ੍ਹਾ ਬਣਦੀ ਹੈ, ਉੱਥੇ ਅਸੀਂ ਬੈਠ ਜਾਈਏ। ਔਰ ਹਰ
<laughs>
ਸਿੰਘਣੀਆਂ ਨੇ, اوہناں نوں مہنا ماریا، تسیں گرو گوبند سنگھ صاحب، گرتا گدی گرو گرنتھ صاحب نوں بخش کے۔
آہ تے ڈسکوری والا کیمرہ ای لئی پھردا، نیشنل جیوگرافی والا۔
آہ تاں بئی کمال اے۔
بابا جی نے سنجو پہن رکھی اے۔ ویکھو، کوئی تلوار وار نہیں کر سکدی پورے سریر تے۔ سو رونقاں Hola Mohalla 2025 تے چرن گنگا سٹیڈیم دے وچ ویہندیاں ویہندیاں ویکھو تسیں پوری جیہڑی بھیڑ اے، ویہندیاں ویہندیاں ویکھو سٹیڈیم پورا بھر گیا۔ تے ہن توں بس تھوڑی دیر بعد آہ جیہڑے تھاں تے آپاں کھلوتے آں نا، ایتھے دگڑ دگڑ ہون لگ جانی اے گھوڑیاں دی۔ گھوڑ دوڑ، نہنگ سنگھاں دے جوہر تے جیہڑے دل نیں وکھو وکھرے نہنگ سنگھاں دے دل نیں، جیہڑے جتھے بندیاں نیں، مسلاں نیں، اوہناں دے جیہڑے آگو نیں، مکھی صاحبان اپنے پورے جتھے دے نال آؤن لگ گئے نیں۔ سپیکراں دی آواز بہت زیادہ اے، ہو سکدا میری آواز پوری کلیئر نہ آوے۔ اس توں بعد میں تہانوں جیہڑے رنگ نیں ہولے محلے دے اصلی، جیہڑے تسیں ویکھنے چاہندے او، اوہناں دیاں کلپاں تہانوں میں وکھاؤنا۔ تے انٹری ہو جانی اے، مین جیہڑے دل رہ گئے نیں تے اوہناں دی انٹری ہو جانی اے ہن، تے اس توں بعد فیر سارا پروگرام جیہڑا اے، ایہہ شروع ہو جانا اے۔ ایہہ میرے ویر موگے توں آئے نیں ہولا محلہ ویکھن، تے ویراں نے جان لیا آپاں نوں، بڑی مہربانی ایہناں دی۔ ایہہ سنگھ صاحب نوں تسیں ویکھیا ہونا کئی واری سوشل میڈیا تے، ٹی وی چینلاں تے۔ ایہہ سٹیڈیم دی نہار بہت ودھیا، رونق بڑی لگدی۔ ویکھو، اج تے اتے بدل چھائے نیں نا، تے دھپ وی بالکل نہیں ہے، تے سونے تے سہاگے والا کم ہو گیا۔ سنگتاں جڑ بیٹھیاں نیں ویکھو چارے پاسے۔ تے ویڈیو بناندے بناندے اک اکھ پچھلے پاسے وی لانی پیندی اے گچی چ، وی کوئی گھوڑ سوار اودھروں دگڑ دگڑ کردے آ جان تے کجھ پتہ نہیں لگدا۔ ایتھے تہاڈے ویہندیاں ویہندیاں نا آپے ای اک یو جیہا بن جانا۔ تے جدوں پہلا گھوڑا لنگھیا، دوجا لنگھیا، آہ ویکھ، میں اتوں بدلاں دی فوٹو بنان ڈیا تے ایدھروں گھوڑے آ گئے نیں۔ تے آہ اک اکیڈمی ہیگی اوتھے، اوتھے وی سنگتاں بیٹھیاں نیں، ویکھو پورے لا کے اپنے۔ تے ایدھر ویکھو کہ تسیں اوہ وڈا پہاڑ ماتا نینا دیوی والا، آہ رائل انفیلڈ دے اتے ویکھو۔ تے تسیں اندازہ لا سکدے او کنے ودھیا جگہ تے ایہہ ਚਰਨ ਗੰਗਾ ਸਟੇਡੀਅਮ ਜਿਹੜਾ ਬਣਿਆ, ਸੰਗਤਾਂ ਦੇ ਇਕੱਠ ਨਾਲ ਤੇ ਨਿਹੰਗ ਸਿੰਘਾਂ ਦੇ ਜੌਹਰਾਂ ਦੇ ਹਿਸਾਬ ਨਾਲ ਲਾਈਏ ਤੇ ਏਰੀਆ ਘੱਟੋ ਘੱਟ 10 ਗੁਣਾ ਹੋਰ ਹੋਣਾ ਚਾਹੀਦਾ। ਇੱਕ ਟਰੈਕ ਵੱਖਰਾ ਹੋਣਾ ਚਾਹੀਦਾ ਵੀ ਘੋੜਾ ਉੱਧਰੋਂ ਆਵੇ, ਇੱਕ ਯੂ ਬਣ ਕੇ ਤੇ ਇੱਧਰੋਂ ਚਲਾ ਜਾਏ, ਫੇਰ ਆਵੇ। ਮਤਲਬ ਸਾਨੂੰ ਐਂਟਰੀ ਹੈਗੀ ਅੰਦਰ ਆਉਣ ਦੀ, ਤਾਂ ਹੀ ਅਸੀਂ ਆਏ ਆਂ। ਸਾਰੀ ਸੰਗਤ ਤਾਂ ਅੰਦਰ ਫਿਰਦੀ ਏ। ਤੇ ਬਾਹਰ ਇਸ ਤਰ੍ਹਾਂ ਜੇਕਰ ਬਹਿ ਕੇ ਵੇਖਣ ਨਾ, ਤਾਂ ਬੜਾ ਔਖਾ ਹੋ ਜਾਂਦਾ ਕਈ ਵਾਰੀ ਕਵਰ ਕਰਨਾ, ਕਿਉਂਕਿ ਆਈ ਵਾਰੀ ਨਾ ਸੱਟ ਫੇਟ ਬੜੀ ਲੱਗਦੀ ਬੱਚਿਆਂ ਦੇ, ਖਾਸ ਕਰਕੇ ਮੇਰੇ ਵਰਗੇ ਵੀਡੀਓ ਬਣਾਉਣ ਵਾਲੇ, ਕਿਉਂਕਿ ਧਿਆਨ ਅੱਗੇ ਹੁੰਦਾ ਤੇ ਪਤਾ ਨਹੀਂ ਲੱਗਦਾ।
ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਅਕਾਲੀ ਮੁਖੀ 96 ਕਰੋੜੀ ਬੁੱਢਾ ਦਲ। ਹੱਥ ਜੋੜ ਕੇ ਬੇਨਤੀ ਹੈ, ਇਹ ਟਰੈਕ ਖਾਲੀ।
ਗੁਰੂ ਗੋਬਿੰਦ ਸਿੰਘ ਜੀ ਦਾ ਬਦੂ ਭਾਵੇ।
ਬੜਾ ਇੱਕ ਤਰ੍ਹਾਂ ਦਾ ਵੱਖਰਾ ਜਗਾਓ, ਚੜ੍ਹਦੀ ਕਲਾ ਦਾ ਪ੍ਰਤੀਕ। ਅੱਜ ਤਾਂ ਇਹ ਲੱਗਦਾ ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਸੰਗਤਾਂ ਦੇ ਦਰਸ਼ਨ ਕਰ ਰਹੇ ਹੋਣ।
ਹੋਲੇ ਮਹੱਲੇ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚਦੇ ਹੋ, ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਰੱਖਣ।
ਦੇਖੋ ਕੈਸਾ ਮਾਹੌਲ ਬਣਿਆ, ਜਿੱਥੇ ਦੇਵੀ ਦੇਵਤੇ ਚਰਨਾਂ ਦੀ ਧੂੜੀ ਮਾਰ ਰਿਹਾ, ਭਰ ਰਿਹਾ। ਹਰ ਅਨੰਦਪੁਰ ਦੀ ਬੇਨਤੀ ਹੈ, ਸੰਗਤ ਜੀ ਰਾਹ ਛੱਡ ਦਿਓ। ਸਾਰੇ ਦਲ ਪੁਰਖਾਂ ਨੇ ਅਜੇ ਗਰਾਊਂਡ ਦੇ ਵਿੱਚ ਪਹੁੰਚਣਾ, ਸੰਗਤ ਜੀ ਰਾਹ ਛੱਡ ਦਿਓ। ਸੋ ਘੋੜ ਦੌੜ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੰਗਤਾਂ ਨੂੰ ਬੇਨਤੀ ਹੈ, ਰਾਹ ਛੱਡਣ ਦੀ ਕਿਰਪਾਲਤਾ ਕਰੋ।
ਕਿਹੜੇ ਪਾਸੇ ਲੰਘੀਏ? ਇੱਕ ਪਾਸਾ ਰੱਖ ਲਓ।
ਸਵਾਰਾਂ ਨੂੰ ਬੇਨਤੀ ਹੈ, ਕੱਲਾ ਕੱਲਾ ਘੋੜਾ ਛੱਡੋ। ਘੋੜਸਵਾਰਾਂ ਨੂੰ ਬੇਨਤੀ ਹੈ, ਕੱਲਾ ਕੱਲਾ ਘੋੜਾ ਛੱਡਣ ਦੀ ਕਿਰਪਾਲਤਾ ਕਰੋ। ਵੈਸੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਪਰ ਘੋੜਿਆਂ ਤੇ ਸਵਾਰ, ਨਿਹੰਗ ਸਿੰਘਾਂ ਦੀ ਸੇਵਾ, ਕੋਈ ਇੱਕ ਘੰਟਾ ਵੀ ਗੁਰੂ ਕੇ ਨਿਹੰਗ ਸਿੰਘਾਂ ਦੇ ਦਲਾਂ ਪੰਥਾਂ 'ਚ ਰਵੇ ਤੇ ਪਤਾ ਲੱਗਦਾ ਕਿ ਨੌ ਜਨਮ ਬ੍ਰਹਮ ਗਿਆਨੀ ਰੂਪ 'ਚ ਧਾਰਨ ਕਰ ਲਓ ਤੇ ਇੱਕ ਜਨਮ ਜਾ ਕੇ ਨਿਹੰਗ ਸਿੰਘ ਦਾ ਮਿਲਦਾ ਹੈ। ਭਾਈ ਬੰਤਾ ਸਿੰਘ ਤਰਨਾ ਦਲ ਜੀ, ਸਾਹਿਬ ਬਾਬਾ ਬਿਧੀ ਚੰਦ ਸਾਹਿਬ, ਚਾਰ ਘੋੜਿਆਂ ਦੀ ਦੌੜ। ਘੋੜੇ ਜਿਹੜੇ ਚਰਨ ਗੰਗਾ
ਤੇ ਇੱਕ ਫਿਲਮੀ ਜਿਹਾ ਸੀਨ ਜਿਵੇਂ ਨਾ, ਇਹ ਚੀਜ਼ਾਂ ਫਿਲਮਾਂ 'ਚ ਦੇਖਣ ਨੂੰ ਮਿਲੀਆਂ ਸੀ, ਲੇਕਿਨ ਇਹ ਰੀਅਲ ਹੋ رہیا اے، ਦੇਖੋ।
ਚਾਰ ਘੋੜੇ ਜਿਹੜੇ ਸਾਹਿਬ ਪੰਥ ਬਾਬਾ ਬਿਧੀ ਚੰਦ ਸਾਹਿਬ ਵੱਲੋਂ ਭੱਜ ਰਹੇ ਨੇ, ਚਾਰ ਪਹਿਲਾਂ, ਚਾਰ ਫੇਰ।
ਨਜ਼ਾਰਾ ਵੇਖੋ تسیں۔ گھوڑ دوڑ ਸਮਾਪਤ ਹੋ ਗਈ ਏ، ਪਰ ਨਜ਼ਾਰੇ ਨਹੀਂ ਜੇ ਸਮਾਪਤ ਹੋਏ۔ ਵੇਖਦੇ ਚੱਲਿਓ ਬਸ۔
ਉਹਦੇ ਵਿੱਚ ਮਾਇਆ ਦੇ ਵਿੱਚ
ਜੌਹਰ ਵਿਖਾ ਕੇ ਹੁਣ ਚੱਲੇ ਦਲ ਸਿੰਘ، ਹੁਣ ਦਲ ਪੰਥ ਚੱਲੇ ਵਾਪਸ ਜੌਹਰ ਵਿਖਾ ਕੇ। ایہہ آ سنگت ਚਰਨ ਗੰਗਾ ਸਟੇਡੀਅਮ ਚੋਂ ਬਾਹਰ ਆਉਂਦੀ ਹੋਈ۔ ਸ਼ਾਮ ਦਾ ਵੇਲਾ، ਮੀਂਹ ਦੇ ਵਿੱਚ ਖੇਡਿਆ ਗਿਆ ਮਹੱਲਾ।
ایہہ سی ہولا محلہ۔ ایویں دے سین تے فلماں دے وچ دیکھن نوں ملدے نیں کہ دیکھو کہ ریئل دے وچ ہی مطلب ایسا کیتا جاندا اے کہ ایہدا مقصد ایہہ کہ سکھاں نوں بہادری سکھانا، جرأت سکھانا، جنگی مہارتاں سکھانا، گھڑ سواری سکھانا، ہولا محلہ کھیلنا، ٹھیک اے، تلوار چلانی سکھانا، ٹھیک اے۔ ایہہ جیہڑا مطلب اے اک بہت مطلب اچھا تہوار اے کہ اپنے آپ نوں تیار کرنا، تے تیار کرنا چاہیدا اے۔ ایہہ بہت اک اچھی ہیگی اے۔ میں آہنا کہ مسلماناں نوں ایہدے اندر اگے ہونا چاہیدا اے کہ ایہہ جیہڑا قرآن شریف دے اندر وی کہ اپنے آپ نوں تسیں مطلب جنگ واسطے تیار رکھو، کدی وی دشمن تہاڈے تے حملہ کر سکدا اے۔ بے شک اج کل جنگاں دا تے توپاں دا زمانہ اے، ایہہ سکھان دا مقصد ایہہ نہیں کہ ضروری تلواراں نال ہی جنگ لڑی جائے گی۔ اک دل نوں وڈا کرنا، حوصلہ بلند کرنا۔ دیکھو کہ نکے نکے لوک، بچے نیں جیہڑے، اوہ بازیاں لگا رہے نیں، تلوار چلا رہے نیں، دوڑ رہے نیں، اک شوق پیدا ہو رہیا اے نا۔
کہ اک مطلب جنگی مہارت پیدا کیتی جا رہی اے کہ اک بہت بڑا اک اچھا منظر اے کہ کس طرح اک مطلب بازیاں لگا لگا کے، دیکھو کہ کافی ٹریننگ اے کہ ایداں سٹنٹ کر رہے نیں۔ سٹنٹ جیہڑے نیں عام طور تے فلماں دے اندر اوہ وی جعلی ہوندے نیں، ایہدے وچ ریئلی اصلی جیہڑے اوہ سٹنٹ کیتے جا رہے نیں کہ بازیاں لگا کے تلواراں چلانیاں، مطلب ریئل دے وچ، یعنی کہ کافی مطلب مہارت یافتہ، ٹریننگ یافتہ نیں لوک وچ۔ بڑا مزہ آیا۔ دیکھو کہ اس جگہ تے مطلب صحیح میرے دل چ ایہہ خواہش پیدا کہ بندے صحیح طور تے اصلی یعنی کہ حقیقی طور تے تاں میں ویڈیو چ دیکھیا اے نا کہ کنا کہ پیارا منظر ہوئے گا، کنا مزہ جیہڑا آ رہیا ہوئے گا کہ بھائی نے دکھایا اے کہ سارا منظر، کہ مہربانی اوہناں دی کہ دیکھو کہ اسیں ایتھے بیٹھے دیکھ لیا کہ کتنا ودھیا منظر سی۔ تے ایہہ گرو گوبند سنگھ جی نے مطلب 1701 ہجری چ جیہڑا اے شروع کیتا اے تے اور اوہدی یاد دے اندر جیہڑا اے اوہ ہر سال وساکھی دے اک دن توں بعد ایہہ جیہڑا ایہہ منایا جاندا۔ بہت اچھی ویڈیو سی۔ تہانوں ویڈیو کیسی لگی، کمنٹ باکس دے اندر آ کے دسنا۔ ویڈیو دا اختتام ایتھے ہی کرنے آں، ملاں گے اک نویں ویڈیو دے نال۔